ਮਿੰਟੂ ਜੀ, ਇੱਕ ਹੋਰ ਚਰਚਾ ਚੱਲਦੀ ਪਈ ਹੈ, ਕਹਿੰਦੇ ਕਿ ਮੁਸਲਮਾਨਾਂ ਦੀ ਵਸੋਂ ਆ ਜਿਹੜੀ ਉਹ ਵੱਧ ਗਈ ਆ, ਹਿੰਦੂਆਂ ਦੀ ਵਸੋਂ ਘਟੀ ਆ। ਇਹ ਕੀ ਕਹਾਣੀ ਹੈ ਮਿੰਟੂ ਜੀ?
ਅਰੇ ਬਾਬਾ ਇਹ ਨਾ ਹੁਣ ਜਿਹੜਾ ਤੁਸੀਂ ਦੇਖੋ, ਇੱਕ ਚੀਜ਼ ਦੇਖੋ, ਮੈਂ ਉਹ ਕੁਛ ਡਾਟਾ ਵੀ ਇਕੱਠਾ ਕੀਤਾ, ਮੈਂ ਉਹ ਤੁਹਾਨੂੰ ਦੱਸ ਦੇਣਾ।
ਜੀ।
ਮਾਨ ਸਾਹਿਬ, ਇਹ ਕਿੱਥੋਂ ਗੱਲ ਚੱਲੀ?
ਜੀ।
ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਮਿਸਾਲ ਦੇਣਾ। ਮੱਛੀ, ਤੇਜਸਵੀ ਨੇ ਮੱਛੀ ਖਾਧੀ ਜਿਸ ਦਿਨ, ਤੇ ਇੰਡੀਆ ਬਹੁਤ ਵੰਨ ਸੁਵੰਨਾ ਦੇਸ਼ ਆ, ਹਿੰਦੂ ਧਰਮ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ, ਕਿਤੇ ਕਿਸੇ ਖਾਸ ਮੌਕੇ ਤੇ ਸ਼ਾਕਾਹਾਰ ਹੁੰਦਾ, ਕਿਤੇ ਕੁਝ ਚੱਲਦਾ।
ਜੀ।
ਮੱਛੀ ਨੂੰ ਜੋੜਿਆ ਗਿਆ, ਮੱਛੀ ਤੋਂ ਆ ਗਿਆ ਫਿਰ ਰੱਬ ਤੁਹਾਡਾ ਭਲਾ ਕਰੇ ਬਈ, ਮੁਗਲ ਆ ਗਏ, ਫਿਰ ਆ ਗਿਆ ਲੀਗ, ਮੁਸਲਿਮ ਲੀਗ ਆ ਗਿਆ, ਫਿਰ ਆ ਗਿਆ ਮੰਗਲ ਸੂਤਰ, ਫਿਰ ਵਿੱਚ ਆ ਗਈ ਮੱਝ, ਠੀਕ ਹੈ ਜੀ, ਫਿਰ ਆ ਗਿਆ ਅਡਾਨੀ ਅੰਬਾਨੀ, ਰਾਹੁਲ ਗਾਂਧੀ।
ਜੀ। ਜੀ।
ਸਫ਼ਰ ਦੇਖੋ ਨਾ, ਕ੍ਰੋਨੋਲੋਜੀ ਇਹ ਦੇਖੋ, ਸਮਝੋ। ਤਾਂ ਮਤਲਬ ਕਿ ਹੁਣ ਕੀ ਹੈ ਕਿ ਇਹ ਅੰਕੜਾ ਜਿਹੜਾ ਹੈ ਉਹ ਕਿਹਨੇ ਦਿੱਤਾ? ਉਹ ਦਿੱਤਾ ਪ੍ਰਧਾਨ ਮੰਤਰੀ ਦਾ ਜਿਹੜਾ ਦਫ਼ਤਰ ਹੈ, ਉਹਦਾ ਜੋ ਆਰਥਿਕ ਸਲਾਹਕਾਰ ਕੌਂਸਲ ਹੈ, ਉਹਦਾ ਡਾਟਾ ਪੇਸ਼ ਕਰ ਰਿਹਾ।
ਜੀ।
ਕਦੋਂ ਕਰ ਰਿਹਾ? ਇਲੈਕਸ਼ਨ ਵਿੱਚ, ਜਦੋਂ ਹਿੰਦੂ ਮੁਸਲਮ ਦਾ ਨੈਰੇਟਿਵ ਬਣਾਇਆ ਜਾ ਰਿਹਾ, ਜਦੋਂ ਇਹ ਕਿਹਾ ਜਾ ਰਿਹਾ ਕਿ ਯਾਰ ਤੁਹਾਡਾ, ਯਾਨੀ ਖਾਸ ਤੌਰ ਤੇ OBC ਦਾ, SC ST ਦਾ ਜਿਹੜਾ ਰਿਜ਼ਰਵੇਸ਼ਨ ਹੈ ਉਹ ਖੋਹ ਕੇ ਮੁਸਲਮਾਨਾਂ ਨੂੰ ਦੇ ਦਿੱਤਾ ਜਾਊਗਾ। ਤੇ ਇਸੇ ਸਲਾਹਕਾਰ ਬੋਰਡ ਦੇ ਵਿੱਚ ਹੀ ਹਜ਼ੂਰ ਇੱਕ ਸਲਾਹਕਾਰ ਐਸਾ ਹੈ ਜਿਹਦਾ ਨਾਮ ਮੈਨੂੰ ਵਿਸਰ ਗਿਆ, ਲੈਣ ਤੋਂ ਗੁਰੇਜ਼ ਨਹੀਂ, ਉਸਨੇ ਸੰਵਿਧਾਨ ਬਦਲਣ ਦੀ ਵਕਾਲਤ ਕੀਤੀ ਸੀ। ਤਾਂ ਤੁਸੀਂ ਸੋਚ ਸਕਦੇ ਹੋ ਕਿ ਹਾਂ, ਡਾਟਾ ਜਿਹੜਾ ਉਹ ਪੜ੍ਹ ਲੈਣਾ ਚਾਹੀਦਾ ਤਾਂ ਕਿ ਥੋੜ੍ਹੀ ਤਸੱਲੀ ਹੋ ਜਾਵੇ, ਥੋੜ੍ਹੀ ਜਾਣਕਾਰੀ ਆਪਾਂ ਨੂੰ ਮਿਲ ਜਾਵੇ।
ਜੀ।
ਤਾਂ ਡਾਟਾ ਕੀ ਸੀਗਾ? ਡਾਟਾ ਇਹ ਆ ਕਿ 65 ਸਾਲਾਂ 'ਚ ਹਿੰਦੂ 7% ਘਟ ਗਏ ਆ, ਮੁਸਲਿਮ 4% ਜਿਹੜੇ ਉਹ ਵੱਧ ਗਏ। ਇਹ ਡਾਟਾ ਇਹਨਾਂ ਨੇ ਕਲੈਕਟ ਕੀਤਾ ਮਤਲਬ ਕਿ ਪਿਛਲੇ 65 ਸਾਲ ਦਾ, ਠੀਕ ਹੈ ਜੀ, 15 ਤੱਕ ਹਨਾ।
ਜੀ।
ਤਾਂ ਉਹਦੇ ਵਿੱਚ ਸਿੱਖਾਂ ਨੂੰ ਵੀ ਇਹਨਾਂ ਨੇ ਵਧਵਾਂ ਦਿਖਾਇਆ ਹੈ ਵਸੋਂ ਪੱਖੋਂ। ਕਹਿੰਦੇ ਕਿ ਸਿੱਖ 1950 ਦੇ ਵਿੱਚ ਹੈਗੇ ਸੀਗੇ 1.24% ਯਾਨੀ ਲਗਭਗ 1.25%, ਤੇ 2015 ਚ ਉਹ ਹੋ ਗਏ 1.85%, ਯਾਨੀ 0.61 ਦਾ ਇਜ਼ਾਫਾ।
ਜੀ। ਜੀ।
ਠੀਕ ਹੈ ਜੀ। ਹੁਣ ਅਸਲੀਅਤ ਕੀ ਹੈ ਹਜ਼ੂਰ? 19-21 ਚ ਇੱਕ ਰਿਪੋਰਟ ਆਈ ਸੀਗੀ, 19 ਤੋਂ 21 ਦੇ ਦਰਮਿਆਨ, ਉਹਦੇ ਚ ਹਿੰਦੂ ਪ੍ਰਜਨਨ ਦਰ ਜਿਹੜੀ ਸੀਗੀ, ਜੰਮਣ ਦਰ ਜਿਹਨੂੰ ਕਹਿ ਲਈਏ ਪੰਜਾਬੀ ਚ, ਉਹ 1.94% ਸੀਗੀ, ਜਦ ਕਿ ਮੁਸਲਮਾਨਾਂ ਦੀ ਪ੍ਰਜਨਨ ਦਰ ਜਿਹੜੀ ਸੀਗੀ ਉਦੋਂ 2.36% ਹੋ ਚੁੱਕੀ ਸੀਗੀ, ਜਦ ਕਿ ਦੇਸ਼ ਦੀ 2.3 ਦਰ ਸੀਗੀ।
ਜੀ।
ਤਾਂ ਤੁਸੀਂ ਮੈਨੂੰ ਦੱਸੋ ਕਿ ਕੌਮੀ ਪੱਧਰ ਤੇ 2.3 ਦਰ ਸੀਗੀ, 2.3, ਉਹਨਾਂ ਦੀ 2.36 ਆ, ਬਿਲਕੁਲ ਯਾਨੀ ਨੈਸ਼ਨਲ ਦੇ ਨੇੜੇ ਸੀਗੀ।
ਜੀ।
ਇਹ ਤਾਂ ਹੁਣ ਹੋਰ ਘਟ ਗਏ ਹੋਣੇ ਆ।
ਤੇ ਇਹਦੇ ਵਿੱਚ 92 93 ਚ ਜਿਹੜੀ ਸਾਡੀ ਦੇਸ਼ ਦੀ ਜੰਮਣ ਦਰ ਸੀ, ਉਹ ਪੂਰੀ ਕੌਮੀ ਪੱਧਰ ਤੇ 4.4 ਸੀਗੀ।
ਜੀ।
ਤੇ ਹੁਣ ਜਦ ਤੁਸੀਂ ਦੇਖਦੇ ਹੋ ਤਾਂ ਨਾਰਮਲ ਜਿਹੜੀ ਹੈ ਬੈਲੈਂਸ, ਵਸੋਂ ਨੂੰ ਬੈਲੈਂਸ ਦੇਣ ਵਾਸਤੇ, ਉਹ ਹੁੰਦੀ ਹੈ 2.1 ਦੀ, ਯਾਨੀ ਪ੍ਰਤੀ ਔਰਤ ਕਿੰਨੇ ਬੱਚੇ ਜੰਮੇ ਜਾ ਰਹੇ, ਉਹਨੂੰ ਪ੍ਰਜਨਨ ਦਰ ਕਹਿ ਦਿੰਦੇ ਆਪਾਂ।
ਜੀ ਜੀ।
ਤਾਂ ਯਾਨੀ ਸਾਫ਼ ਹੈ ਕਿ ਠੀਕ ਆ, ਇੱਕ ਵੇਲੇ ਮੁਸਲਮਾਨਾਂ ਦੀ ਵਸੋਂ ਜ਼ਿਆਦਾ ਸੀਗੀ, ਜਿਵੇਂ ਜਿਵੇਂ ਪੜ੍ਹਾਈ ਲਿਖਾਈ ਹੁੰਦੀ ਗਈ, ਜਿਵੇਂ ਜਿਵੇਂ ਜਿਹੜੀ ਆਪਣੀ ਜਿਊਣ ਦੀ ਕਾਸਟ ਵੱਧਦੀ ਗਈ, ਰਹਿਣ ਦੀ ਕਾਸਟ ਵੱਧਦੀ ਗਈ, ਤਦ ਲੋਕਾਂ ਨੇ ਬਈ ਆਪਣੇ ਆਪ ਹੀ ਇਸ ਸਮੱਸਿਆ ਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ। ਤਾਂ ਉਹਦੇ 'ਚ ਜੋ ਮੁਸਲਮਾਨਾਂ ਦੀ ਪ੍ਰਜਨਨ ਦਰ ਆ, ਅੱਜ ਤੋਂ 3 ਸਾਲ ਪਹਿਲਾਂ ਦਾ ਡਾਟਾ ਇਹ ਕਹਿੰਦਾ ਕਿ ਉਹ ਤਕਰੀਬਨ ਤਕਰੀਬਨ ਨਾਰਮਲ ਹੋ ਚੁੱਕੀ ਆ। ਤਾਂ ਤੁਸੀਂ ਸੋਚੋ ਕਿ ਇਹ ਕਿਸ ਤਰ੍ਹਾਂ ਦਾ ਪ੍ਰਾਪੇਗੰਡਾ ਹੈ। ਇਹਨਾਂ ਦਿਨਾਂ ਦੇ ਵਿੱਚ ਇਹ ਸਾਰਾ ਕੁਝ ਲਿਆਉਣ ਦਾ ਮਤਲਬ ਕੀ ਹੈ, ਮਕਸਦ ਕੀ ਹੈ, ਇਹ ਤੁਸੀਂ ਸੋਚ ਸਕਦੇ ਹੋ।
ਜੀ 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 ਗੱਲ ਠੀਕ ਹੈ ਜੀ। ਇੱਕ ਹੋਰ ਮਿੰਟੂ ਜੀ, ਇੱਧਰਲੇ ਪਾਸੇ ਆਪਾਂ ਕਮੈਂਟ ਲੈ ਲਈਏ, ਫਿਰ ਆਪਾਂ ਪ੍ਰੋਗਰਾਮ ਨੂੰ ਸਮ ਅਪ ਕਰਾਂਗੇ ਜੀ। ਹੈਪੀ ਬਾਜਵਾ ਜੀ ਇਹ ਪੁੱਛਦੇ ਪਏ ਜੀ, ਜਿਹੜੇ ਕਹਿੰਦੇ ਕਿ ਉਮੀਦਵਾਰ ਆ 13 ਦੇ 13 ਜੀ, ਇਹਨਾਂ ਦੀ ਵੋਟ ਉੱਥੇ ਹੋਣੀ ਚਾਹੀਦੀ ਹੈ ਜੀ ਕਿ ਵੋਟ ਇਹਨਾਂ ਦੇ ਪਹਿਲੇ ਹਲਕੇ ਦੇ ਵਿੱਚ ਹੀ ਚੱਲ ਸਕਦੀ ਹੈ ਜੀ? ਉਹ ਤਾਂ ਮੇਰੇ ਖਿਆਲ ਨਾਲ ਵਿਧਾਨ ਸਭਾ ਹਲਕੇ ਜਿਹੜੇ 'ਚ ਹੈਗੀ ਉੱਥੇ ਹੀ ਰਹੇਗੀ ਨਾ ਵੋਟ ਤਾਂ?
ਨਹੀਂ, ਵੋਟ, ਹਾਂਜੀ, ਉੱਥੇ ਰਹੇਗੀ। ਵੋਟਰ ਲਿਸਟ ਦੇ ਵਿੱਚ, ਯਾਨੀ ਤਸਦੀਕਸ਼ੁਦਾ ਵੋਟਰ ਲਿਸਟ ਦੇ ਵਿੱਚ ਨਾਂ ਹੋਣਾ ਜ਼ਰੂਰੀ ਹੈ।
ਜੀ।
ਇਲੈਕਸ਼ਨ ਤੇ ਕੋਈ ਕਿਤੇ ਵੀ, ਹੁਣ ਕਨ੍ਹਈਆ ਕਿੱਥੇ ਲੜ ਰਿਹਾ? ਬੇਗੂਸਰਾਏ ਤੋਂ ਆ ਕੇ ਕਨ੍ਹਈਆ ਤਾਂ ਦਿੱਲੀ ਲੜ ਰਿਹਾ।
ਜੀ ਜੀ।
ਠੀਕ ਹੈ ਨਾ ਜੀ? ਵੋਟ ਦਾ ਕੋਈ ਚੱਕਰ ਨਹੀਂ, ਪਰ ਵੋਟਰ ਸੂਚੀ ਚੋਂ ਨਾਂ ਹੋਣਾ ਜ਼ਰੂਰੀ ਹੈ,
ਹਾਂ, ਵੋਟਰ ਸੂਚੀ 'ਚ ਹੋਣਾ ਜ਼ਰੂਰੀ ਹੈ।
ਜਿੰਨੀ ਕੁ ਮੈਨੂੰ ਜਾਣਕਾਰੀ ਹੈ ਜੀ।
ਜੀ ਜੀ ਜੀ। ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਸੁਖਪਾਲ ਸਿੰਘ ਖਹਿਰਾ ਉਹ ਇਲੈਕਸ਼ਨ ਬੇਸ਼ੱਕ ਸੰਗਰੂਰ ਤੋਂ ਲੜ ਰਹੇ ਆ, ਪਰ ਵੋਟ ਆਪਣੇ ਹਲਕੇ 'ਚ ਹੀ ਪਾਉਣਗੇ।
ਹਾਂ, ਤੁਹਾਡੇ ਸਾਹਮਣੇ, ਹਾਂਜੀ, ਉਹ ਫਿਰ ਵੋਟ ਕੱਟ ਕੇ ਫਿਰ ਥੋੜੀ ਦੁਬਾਰਾ ਬਣਾਉਣਗੇ, ਤੇ ਜੇ ਵੋਟ ਕੱਟੀ ਜਾਊਗੀ ਤਾਂ ਫਿਰ ਉਹਨਾਂ ਦੀ ਮੈਂਬਰਸ਼ਿਪ ਜਿਹਦੇ ਵਿਧਾਨ ਸਭਾ, ਹਾਂਜੀ, ਉਹੀ ਗੱਲ ਹੈ ਫਿਰ ਜੇ ਤੁਸੀਂ ਕਹਿ ਰਹੇ ਹੋ ਤਾਂ।
ਹਾਂਜੀ, ਉਹ ਨਹੀਂ ਬਣੇਗੀ। ਹਾਂ, ਵਿਧਾਨ ਸਭਾ ਲਈ ਹੁਣ ਮੇਰੇ ਖਿਆਲ ਨਾਲ ਜ਼ਰੂਰੀ ਹੈ ਨਾ ਸ਼ਾਇਦ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਰਨੈਲ ਸਿੰਘ ਨੇ ਇੱਥੇ ਬਣਵਾਈ ਸੀ ਲੰਬੀ ਆ ਕੇ।
ਹਾਂਜੀ, ਉਹੀ ਹੈ ਨਾ ਕਿ ਜੇਕਰ ਇਹ ਹੈ ਤਾਂ ਫਿਰ ਜਦੋਂ ਕਟਾਉਣਗੇ ਟਿਕਟ ਲੋਕ ਸਭਾ ਵਾਸਤੇ, ਉਹ ਕਟਾਉਣਗੇ ਆਪਣੀ ਵੋਟ, ਤਾਂ ਫਿਰ ਉਹਨਾਂ ਦੀ ਮੈਂਬਰਸ਼ਿਪ ਕਿੱਦਾਂ ਰਹੂਗੀ?
ਜੀ, ਉਹ ਨਹੀਂ ਰਹਿਣੀ, ਮੇਨਟੇਨ ਰਹਿਣੀ। ਜੀ ਜੀ ਜੀ।
ਜੀ ਜੀ
ਇਸੇ ਕਰਕੇ ਕਈ ਵਾਰੀ ਹੁੰਦਾ ਕਿ ਬਾਹਰੀ ਉਮੀਦਵਾਰ ਦੀ ਵੋਟ ਰਹਿ ਜਾਂਦੀ ਹੈ, ਜਿਸ ਤਰ੍ਹਾਂ ਨਾਲ ਹੋ ਸਕਦਾ ਹੁਣ ਵੜਿੰਗ ਸਾਹਿਬ ਆ, ਉਹ ਗਿੱਦੜਬਾਹਾ ਕੇ ਵੋਟ ਪਾਉਣਗੇ ਕਿ ਉਸ ਦਿਨ ਉੱਥੇ ਰਹਿਣਗੇ?
ਜੀ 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 ਬਿਲਕੁਲ।
ਜੀ ਜੀ ਜੀ।